ਪਾਕਿਸਤਾਨ ਦੇ ਰੇਂਜਰਸ ਦੁਆਰਾ ਪਕੜੇ ਗਏ ਬੀਐਸਐਫ ਦੇ ਜਵਾਨ ਪ੍ਰਣਬ ਕੁਮਾਰ ਸ਼ਾਹ, ਜਿਨ੍ਹਾਂ ਨੂੰ 4 ਦਿਨ ਹੋ ਚੁੱਕੇ ਨੇ, ਹਾਲੇ ਤੱਕ ਉਹ ਪਾਕਿਸਤਾਨ ਦੇ ਵਿੱਚ ਨੇ ਤੇ ਜੋ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਭਾਰਤ ਸਰਕਾਰ ਤੇ ਪਾਕਿਸਤਾਨ ਦੇ ਵਿੱਚ, ਜੋ ਲਗਾਤਾਰ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਤਿੰਨ ਮੀਟਿੰਗਾਂ ਦੇ ਵਿੱਚ ਹਾਲੇ ਤੱਕ ਕੋਈ ਨਤੀਜਾ ਨਹੀਂ ਨਿਕਲਿਆ। ਹਾਲਾਂਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਅਸੀਂ ਚੰਡੀਗੜ੍ਹ ਏਅਰਪੋਰਟ ਤੇ ਪਹੁੰਚ ਚੁੱਕੇ ਹਾਂ, ਜਿੱਥੇ ਬੀਐਸਐਫ ਦੇ ਜਵਾਨ ਜਿਹੜੇ ਪ੍ਰਣਬ ਕੁਮਾਰ ਸ਼ਾਹ ਨੇ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਦਾ ਬੱਚਾ ਤੇ ਔਰ ਜੋ ਉਹਨਾਂ ਦਾ ਪਰਿਵਾਰ ਹੈ, ਉਹ ਇਸ ਵਕਤ ਇੱਥੇ ਪਹੁੰਚਿਆ ਹੈ। ਉਹ ਤਸਵੀਰਾਂ ਦੇਖ ਸਕਦੇ ਹੋ, ਉਸ ਤਸਵੀਰਾਂ ਸਾਫ਼ ਦੇਖ ਰਹੇ ਹਾਂ ਵੀ ਜਿਹੜੇ ਪ੍ਰਣਬ ਕੁਮਾਰ ਸ਼ਾਹ ਜੋ ਬੀਐਸਐਫ ਦੇ ਜਵਾਨ ਨੇ, ਉਹਨਾਂ ਦੀ ਜਿਹੜੀ ਵਾਈਫ ਹੈ, ਉਹ ਇਸ ਵਕਤ ਇੱਥੇ ਪਹੁੰਚ ਚੁੱਕੇ ਨੇ। ਤਾਂ ਕੁਛ ਹੀ ਸਮੇਂ ਵਿੱਚ ਜਲਦੀ ਬਾਹਰ ਆ ਸਕਦੇ ਨੇ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਤਰ੍ਹਾਂ ਉਹ ਜੋ ਬੀਐਸਐਫ ਦੇ ਜਵਾਨ ਸੀਗੇ ਪ੍ਰਣਬ ਕੁਮਾਰ ਸ਼ਾਹ, ਫਿਰੋਜ਼ਪੁਰ ਦੇ ਇੱਕ ਕਿਸਾਨ ਦੇ ਨਾਲ ਉਹਨਾਂ ਦੇ ਜੋ ਡਿਊਟੀ ਚੱਲ ਰਹੀ ਸੀਗੀ, ਉਸ ਦੇ ਵਿੱਚ ਉਹ ਜੋ ਕਿਸਾਨ ਖੇਤੀ ਕਰ ਰਹੇ ਸੀਗੇ, ਤਾਂ ਉਹ ਉਸ ਵਕਤ ਪਹੁੰਚਦੇ ਨੇ ਜਦੋਂ ਉਹਨਾਂ ਨੂੰ ਬਸ ਥੋੜ੍ਹਾ ਕਹਿੰਦੇ ਵੀ ਜੋ ਸੂਤਰਾਂ ਵਾਲੇ ਇਹ ਦੱਸਿਆ ਗਿਆ ਕਿ ਉਹ ਗਰਮੀ ਜ਼ਿਆਦਾ ਸੀ ਕਿ ਗਰਮੀ ਦੇ ਕਾਰਨ ਇੱਕ ਪੇੜ ਦੀ ਛਾਂ ਦੇ ਵਿੱਚ ਬੈਠੇ ਨੇ, ਵੀ ਜਦੋਂ ਪੇੜ ਦੀ ਉਹਨਾਂ ਨੇ ਛਾਵਾਂ ਲਿੱਤੀਆਂ, ਉਸ ਤੋਂ ਬਾਅਦ ਜੋ ਪਾਕਿਸਤਾਨ ਰੇਂਜਰਸ ਨੇ ਉਹਨਾਂ ਵੱਲੋਂ ਬੀਐਸਐਫ ਦੇ ਜਵਾਨ ਨੂੰ ਡਿਟੇਨ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਹਾਲਾਂਕਿ 4 ਦਿਨ ਹੋ ਚੁੱਕੇ ਨੇ, ਪਰ ਜੋ ਭਾਰਤ ਦੇ ਜੋ ਜਵਾਨ ਨੇ ਤੇ ਪਾਕਿਸਤਾਨ ਰੇਂਜਰਸ ਦੇ ਵਿਚਕਾਰ ਜਿਹੜੀ ਹੈ ਫਲਾਈਂਗ ਮਾਰਚ, ਤਿੰਨ ਬੈਠਕਾਂ ਹੋ ਚੁੱਕੀਆਂ ਨੇ, ਪਰ ਤਿੰਨ ਬੈਠਕਾਂ ਦੇ ਵਿੱਚ ਲਗਾਤਾਰ ਸਿਲਸਿਲਾ ਹਾਲੇ ਤੱਕ ਕੁਛ ਨਹੀਂ ਨਿਕਲ ਗਿਆ, ਕਿਉਂਕਿ ਜਿਸ ਤਰ੍ਹਾਂ ਕਸ਼ਮੀਰ ਦੀ ਗੱਲ ਕਰੀਏ, ਕਸ਼ਮੀਰ ਦੇ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਨੂੰ ਲੈ ਕੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਹੈ ਜੋ ਵਿਵਾਦ ਲਗਾਤਾਰ ਵਧਿਆ ਹੋਇਆ ਹੈ ਤੇ ਉਸ ਚੱਕਰਾਂ ਦੇ ਵਿੱਚ ਪਾਕਿਸਤਾਨ ਤੇ ਭਾਰਤ ਵੱਲੋਂ ਜੋ ਵੀ ਚੀਜ਼ਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਹਲੇ ਸਾਰੇ ਸਮਝੌਤੇ ਰੱਦ ਕੀਤੇ ਜਾ ਰਹੇ ਨੇ। ਤੇ ਜੋ ਬੀਐਸਐਫ ਪ੍ਰਣਬ ਕੁਮਾਰ ਸ਼ਾਹ ਦਾ ਜਿਹੜਾ ਪਰਿਵਾਰ ਹੈ, ਉਹ ਵੇਟ ਕਰ ਰਿਹਾ ਇਸ ਚੀਜ਼ ਦੀ ਵੀ ਉਹਨਾਂ ਨੂੰ ਜਲਦ ਤੋਂ ਜਲਦ ਛੱਡਿਆ ਜਾਵੇ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੀ ਰਿਹਾਈ ਹੋਵੇ। ਪਰ ਕਿਤੇ ਨਾ ਕਿਤੇ ਸਵਾਲ ਇਹੀ ਉੱਠ ਰਹੇ ਨੇ ਕਿ ਉਹ ਕਿਸ ਤਰ੍ਹਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਛੱਡਿਆ ਜਾਵੇ। ਪਾਕਿਸਤਾਨ ਦੇ ਰੇਂਜਰਸ ਦੁਆਰਾ ਪਕੜੇ ਗਏ ਬੀਐਸਐਫ ਦੇ ਜਵਾਨ ਪ੍ਰਣਬ ਕੁਮਾਰ ਸ਼ਾਹ, ਜਿਨ੍ਹਾਂ ਨੂੰ 4 ਦਿਨ ਹੋ ਚੁੱਕੇ ਨੇ, ਹਾਲੇ ਤੱਕ ਉਹ ਪਾਕਿਸਤਾਨ ਦੇ ਵਿੱਚ ਨੇ ਤੇ ਜੋ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਭਾਰਤ ਸਰਕਾਰ ਤੇ ਪਾਕਿਸਤਾਨ ਦੇ ਵਿੱਚ, ਜੋ ਲਗਾਤਾਰ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਤਿੰਨ ਮੀਟਿੰਗਾਂ ਦੇ ਵਿੱਚ ਹਾਲੇ ਤੱਕ ਕੋਈ ਨਤੀਜਾ ਨਹੀਂ ਨਿਕਲਿਆ। ਹਾਲਾਂਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਅਸੀਂ ਚੰਡੀਗੜ੍ਹ ਏਅਰਪੋਰਟ ਤੇ ਪਹੁੰਚ ਚੁੱਕੇ ਹਾਂ, ਜਿੱਥੇ ਬੀਐਸਐਫ ਦੇ ਜਵਾਨ ਜਿਹੜੇ ਪ੍ਰਣਬ ਕੁਮਾਰ ਸ਼ਾਹ ਨੇ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਦਾ ਬੱਚਾ ਤੇ ਔਰ ਜੋ ਉਹਨਾਂ ਦਾ ਪਰਿਵਾਰ ਹੈ, ਉਹ ਇਸ ਵਕਤ ਇੱਥੇ ਪਹੁੰਚਿਆ ਹੈ। ਉਹ ਤਸਵੀਰਾਂ ਦੇਖ ਸਕਦੇ ਹੋ, ਉਸ ਤਸਵੀਰਾਂ ਸਾਫ਼ ਦੇਖ ਰਹੇ ਹਾਂ ਵੀ ਜਿਹੜੇ ਪ੍ਰਣਬ ਕੁਮਾਰ ਸ਼ਾਹ ਜੋ ਬੀਐਸਐਫ ਦੇ ਜਵਾਨ ਨੇ, ਉਹਨਾਂ ਦੀ ਜਿਹੜੀ ਵਾਈਫ ਹੈ, ਉਹ ਇਸ ਵਕਤ ਇੱਥੇ ਪਹੁੰਚ ਚੁੱਕੇ ਨੇ। ਤਾਂ ਕੁਛ ਹੀ ਸਮੇਂ ਵਿੱਚ ਜਲਦੀ ਬਾਹਰ ਆ ਸਕਦੇ ਨੇ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਤਰ੍ਹਾਂ ਉਹ ਜੋ ਬੀਐਸਐਫ ਦੇ ਜਵਾਨ ਸੀਗੇ ਪ੍ਰਣਬ ਕੁਮਾਰ ਸ਼ਾਹ, ਫਿਰੋਜ਼ਪੁਰ ਦੇ ਇੱਕ ਕਿਸਾਨ ਦੇ ਨਾਲ ਉਹਨਾਂ ਦੇ ਜੋ ਡਿਊਟੀ ਚੱਲ ਰਹੀ ਸੀਗੀ, ਉਸ ਦੇ ਵਿੱਚ ਉਹ ਜੋ ਕਿਸਾਨ ਖੇਤੀ ਕਰ ਰਹੇ ਸੀਗੇ, ਤਾਂ ਉਹ ਉਸ ਵਕਤ ਪਹੁੰਚਦੇ ਨੇ ਜਦੋਂ ਉਹਨਾਂ ਨੂੰ ਬਸ ਥੋੜ੍ਹਾ ਕਹਿੰਦੇ ਵੀ ਜੋ ਸੂਤਰਾਂ ਵਾਲੇ ਇਹ ਦੱਸਿਆ ਗਿਆ ਕਿ ਉਹ ਗਰਮੀ ਜ਼ਿਆਦਾ ਸੀ, ਕਿ ਗਰਮੀ ਦੇ ਕਾਰਨ ਇੱਕ ਪੇੜ ਦੀ ਛਾਂ ਦੇ ਵਿੱਚ ਬੈਠੇ ਨੇ, ਵੀ ਜਦੋਂ ਪੇੜ ਦੀ ਉਹਨਾਂ ਨੇ ਛਾਵਾਂ ਲਿੱਤੀਆਂ, ਉਸ ਤੋਂ ਬਾਅਦ ਜੋ ਪਾਕਿਸਤਾਨ ਰੇਂਜਰਸ ਨੇ ਉਹਨਾਂ ਵੱਲੋਂ ਬੀਐਸਐਫ ਦੇ ਜਵਾਨ ਨੂੰ ਡਿਟੇਨ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਹਾਲਾਂਕਿ 4 ਦਿਨ ਹੋ ਚੁੱਕੇ ਨੇ, ਪਰ ਜੋ ਭਾਰਤ ਦੇ ਜੋ ਜਵਾਨ ਨੇ ਤੇ ਪਾਕਿਸਤਾਨ ਰੇਂਜਰਸ ਦੇ ਵਿਚਕਾਰ ਜਿਹੜੀ ਹੈ ਫਲਾਈਂਗ ਮਾਰਚ ਤਿੰਨ ਬੈਠਕਾਂ ਹੋ ਚੁੱਕੀਆਂ ਨੇ, ਪਰ ਤਿੰਨ ਬੈਠਕਾਂ ਦੇ ਵਿੱਚ ਲਗਾਤਾਰ ਸਿਲਸਿਲਾ ਹਾਲੇ ਤੱਕ ਕੁਛ ਨਹੀਂ ਨਿਕਲ ਗਿਆ, ਕਿਉਂਕਿ ਜਿਸ ਤਰ੍ਹਾਂ ਕਸ਼ਮੀਰ ਦੀ ਗੱਲ ਕਰੀਏ, ਕਸ਼ਮੀਰ ਦੇ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਨੂੰ ਲੈ ਕੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਹੈ ਜੋ ਵਿਵਾਦ ਲਗਾਤਾਰ ਵਧਿਆ ਹੋਇਆ ਹੈ ਤੇ ਉਸ ਚੱਕਰਾਂ ਦੇ ਵਿੱਚ ਪਾਕਿਸਤਾਨ ਤੇ ਭਾਰਤ ਵੱਲੋਂ ਜੋ ਵੀ ਚੀਜ਼ਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਹਲੇ ਸਾਰੇ ਸਮਝੌਤੇ ਰੱਦ ਕੀਤੇ ਜਾ ਰਹੇ ਨੇ। ਤੇ ਜੋ ਬੀਐਸਐਫ ਪ੍ਰਣਵ ਕੁਮਾਰ ਸ਼ਾਹ ਦਾ ਜਿਹੜਾ ਪਰਿਵਾਰ ਹੈ, ਉਹ ਵੇਟ ਕਰ ਰਿਹਾ ਇਸ ਚੀਜ਼ ਦੀ ਵੀ ਉਹਨਾਂ ਨੂੰ ਜਲਦ ਤੋਂ ਜਲਦ ਛੱਡਿਆ ਜਾਵੇ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੀ ਰਿਹਾਈ ਹੋਵੇ। ਪਰ ਕਿਤੇ ਨਾ ਕਿਤੇ ਸਵਾਲ ਇਹੀ ਉੱਠ ਰਹੇ ਨੇ ਕਿ ਉਹ ਕਿਸ ਤਰ੍ਹਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਛੱਡਿਆ ਜਾਵੇ। ਤਾਂ ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ, ਚੰਡੀਗੜ੍ਹ।